ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਆਮ ਆਦਮੀ ਪਾਰਟੀ, BJP ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਉੱਥੇ ਹੀ ਦਿੱਲੀ ਦੇ ਵਿੱਚ ਕਾਂਗਰਸ ਦੀ Meeting ਹੋਈ ਹੈ, ਜਿਹਦੇ ਚੱਲਦੇ ਕਾਂਗਰਸ ਹਾਈ ਕਮਾਂਡ, ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਸੋਨੀਆ ਗਾਂਧੀ ਤੇ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ ਤੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ Raja Warring ਤੇ ਨਾਲ ਹੀ ਜੋ ਇੰਚਾਰਜ ਨੇ Devender Yadav ਮੌਜੂਦ ਰਹੇ ਤੇ ਉਹਨਾਂ ਨੇ ਸਾਰੀ ਚਰਚਾ ਹੋ ਚੁੱਕੀ ਹੈ। 7-8 ਸੀਟਾਂ ਦੇ ਉੱਤੇ ਸਹਿਮਤੀ ਬਣ ਚੁੱਕੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਿਹਾ ਗਿਆ ਕਿ ਕੱਲ ਤੱਕ ਅਸੀਂ ਅਨਾਉਂਸ ਕਰ ਦੇਵਾਂਗੇ।
और मेरे को लगता है कि सातों आठों क्लियर हो गई।
मेन इश्यूज क्या रहने वाले हैं? अग्निवीर को आप लोग प्रमुखता देंगे इस?
हाँ? किसको?
अग्निवीर योजना।
मेरे को लगता है सबसे बड़ा मुद्दा देश के अंदर बेरोजगारी है, सबसे बड़ा मुद्दा महंगाई है, पंजाब के अंदर बड़ा मुद्दा और देश में अंदर अग्निवीर भी है। इन तमाम मुद्दों को लेकर हम लोग लड़ाई लड़ेंगे जमीन स्तर पर।
सीटों का नंबर नहीं बता सकता, पंजाब की चर्चा हो चुकी है। बेहतरीन कैंडिडेट आ रहे हैं, मजबूत कैंडिडेट आ रहे हैं, नामवर कैंडिडेट आ रहे हैं, पढ़े लिखे कैंडिडेट आ रहे हैं, पंजाब के सेंटीमेंट के मुताबिक कैंडिडेट आ रहे हैं और ये जो Candidates हैं ये बहुत बड़े पैमाने पर जीत कर निकलेंगे।
मुख्य मुद्दे आप लोगों के वहाँ पर क्या होने वाले हैं?
हमारा मुख्य मुद्दा है जो पंजाब के किसान को और हमारे जवान को जो जस्टिस देगा उसको वोट मिलेगा।
अग्निवीर योजना का विरोध आप लोग?
नहीं, विरोध नहीं करेंगे, हम डिसबैंड करेंगे और आर्मी की रेगुलर भर्ती जैसे चलती आई 200-250 साल से रेजिमेंटेशन सिस्टम उसको बहाल करेंगे।
ਸੋ ਕਾਂਗਰਸ ਵੱਲੋਂ ਕੱਲ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਵੇਗਾ, ਜਿਹਦੇ ਚੱਲਦੇ ਕੁਝ ਕੁ ਸੀਟਾਂ ਨੇ ਜਿਹਦੇ ਉੱਤੇ ਵਿਵਾਦ ਖੜਾ ਹੋਇਆ ਹੈ, ਜਿਵੇਂ ਲੁਧਿਆਣੇ ਦੀ ਸੀਟ ਹੋ ਗਈ, ਰਵਨੀਤ ਬਿੱਟੂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਦੂਜੇ ਪਾਸੇ ਉੱਥੋਂ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਜੋ ਕਿ ਸਾਬਕਾ ਮੰਤਰੀ ਨੇ ਦਾਅ ਖੇਡ ਸਕਦੀ ਹੈ। ਸੰਜੇ ਤਲਵਾਰ ਨੇ ਵੀ ਆਪਣੇ ਦਾਅਵੇਦਾਰੀ ਠੋਕੀ ਹੈ। ਦੂਜੇ ਪਾਸੇ ਪਟਿਆਲੇ ਤੋਂ ਜਿੱਥੇ ਧਰਮਵੀਰ ਗਾਂਧੀ ਹਾਲਾਂਕਿ ਥੋੜੇ ਹੀ ਸਮੇਂ ਪਹਿਲਾਂ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਵਿਰੋਧ ਲਗਾਤਾਰ ਚੱਲ ਰਿਹਾ ਸੀ। ਜਿਵੇਂ ਲਾਲ ਸਿੰਘ ਹੋ ਗਏ ਜੋ ਕਿ ਸਾਬਕਾ ਪ੍ਰਧਾਨ ਨੇ ਤੇ ਐਮਐਲਏ, ਉਹਨਾਂ ਦਾ ਵਿਰੋਧ ਕਰ ਰਹੇ ਨੇ ਵੀ ਉਹਨੂੰ ਟਿਕਟ ਨਾ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ। ਕਾਫੀ ਕੁਝ ਕੱਲ ਕਲੀਅਰ ਹੋ ਜਾਵੇਗਾ ਕਾਂਗਰਸ ਦੀ ਲਿਸਟ ਦੇ ਵਿੱਚ। ਹੁਣ ਵੇਖਣਾ ਹੋਵੇਗਾ ਕਾਂਗਰਸ ਦੀ ਲਿਸਟ ਦੇ ਵਿੱਚ ਕਿਹਨਾਂ ਦਾ ਨਾਂ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।